ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਸੱਜਣੋ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਜਿਹੜਾ ਸੂਇਆ ਸਵਾਇਆ ਏ ਦੋ ਟਾਈਮ ਚੋ ਕੇ, ਜਿਹੜਾ ਗੱਭਣ ਉਹਨੂੰ ਟਿੱਪ ਕੇ ਭਰਾ ਕੇ ਤਸੱਲੀ ਕਰੋ, ਠੀਕ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਹੋ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਪ੍ਰਦੀਪ ਦੇ ਫਾਰਮ ਤੇ ਪਹੁੰਚੇ ਆ। ਟੌਪ ਦੀਆਂ ਤਿੰਨ ਝੋਟੀਆਂ, ਦੋ ਦੂਜਾ ਸੂਆ, ਇੱਕ ਪਲੂਣ ਝੋਟੀ, ਦੋ ਨੀਲੀ ਰਾਵੀ ਤੇ ਜਿਹੜੀ ਤੀਜੀ ਆ ਉਹ ਅੱਧੀ ਕੁ ਨੀਲੀ ਰਾਵੀ ਦੇ ਵਿੱਚ ਜਿਹੜਾ ਖਿਆਲ ਰੱਖਦੀ ਆ। ਕਿਆ ਬਾਤ ਏ, ਟੇਢੇ ਕੱਟ ਦੀ ਨਗੀਨਾ ਹੀ ਆ। ਇੱਕ ਬੂਰੀ ਨੀਲੀ ਰਾਵੀ, ਮਗਰ ਵੀ ਬੂਰੀ ਨੀਲੀ ਰਾਵੀ ਦੀ ਕੱਟੀ ਸੱਜਣੋ। ਕਿਆ ਬਾਤ ਏ, ਪੁੱਛਦੇ ਆ, ਐਂਡ ਤੱਕ ਬਣੇ ਰਹੋ। ਧੰਨਵਾਦ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੇ?
ਚੜ੍ਹਦੀ ਕਲਾ ਭਰਾ।
ਚੜ੍ਹਦੀ ਕਲਾ ਜੀ, ਮਹਾਰਾਜ ਕਿਰਪਾ ਬਾਬੇ ਦੀ।
ਚਲੋ ਸ਼ੁਕਰ ਹੈ ਰੱਬ ਦਾ, ਚੜ੍ਹਦੀ ਕਲਾ 'ਚ ਰਹੋ ਤੁਸੀਂ ਤੇ ਇਸੇ ਤਰ੍ਹਾਂ ਹੀ ਵੀ ਉੱਡੇ ਆਈਏ ਹੈ।
ਹਾਂਜੀ ਹਾਂਜੀ।
ਤੇ ਹੋਰ ਸੁਣਾ ਨਵੀਆਂ ਤਾਜ਼ੀਆਂ।
ਚੜ੍ਹਦੀ ਕਲਾ, ਤੁਸੀਂ ਸੁਣਾਓ? ਪਾਈ ਆਪਾਂ ਪਰਸੋਂ ਚੌਥ ਵੀਡੀਓ ਤੇ ਵੇਚ ਗਿਆ ਮਾਲ ਸਾਰਾ ਹੀ।
ਕਿਰਪਾ ਰੱਬ ਦੀ। ਚੱਲ ਸ਼ੁਕਰ ਹੈ ਰੱਬ ਦਾ।
ਹਾਂਜੀ।
ਤੇ ਤਿੰਨ ਫੇਰ ਆ ਗਿਆ।
ਅੱਜ ਲਿਆਂਦੇ ਤਿੰਨ ਪਸ਼ੂ ਆਪਾਂ। ਹਾਂਜੀ, ਆਹ ਸੂਈ ਆ ਝੋਟੀ 15-20 ਦਿਨਾਂ ਦੀ, ਪਹਿਲਾ ਸੂਆ।
ਹੂੰ ਹੂੰ ਹਾਂਜੀ।
ਤੇ ਉਹ ਦੋ ਗੱਭਣਾਂ ਆਪਣੇ ਤੋਂ, ਦੂਜਾ ਦੂਜਾ ਸੂਆ ਝੋਟੀ।
ਠੀਕ ਆ।
ਹਾਂਜੀ।
ਤੇ ਐਡਰੈਸ ਕਰੀਏ ਨੋਟ ਕਰਾਂ ਨਾਲੇ ਨੰਬਰ।
ਐਡਰੈਸ ਆਪਣਾ ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ।
ਹਾਂ ਹਾਂ। ਹਾਂ, ਠੀਕ ਆ। ਮੋਬਾਈਲ ਨੰਬਰ ਕਿੰਨਾ ਹੈ?
ਮੋਬਾਈਲ ਨੰਬਰ 8289016207, ਦੂਜਾ ਨੰਬਰ 8217282497।
ਠੀਕ ਆ।
ਹਾਂਜੀ।
ਸ਼ੁਰੂਆਤ ਫਿਰ ਨੀਲੀ ਤੋਂ ਕਰੀਏ, ਬੂਰੀ ਤੋਂ।
ਇਹ ਤੋਂ ਹੀ ਕਰ ਲਈਏ ਜੀ।
ਵਾਹ ਜੀ, ਕੀ ਬਾਤ ਏ। ਮੈਂ ਨਾ ਜੀ ਪੂਰੇ ਯਾਰ ਕੀ ਚਮਕ ਦਮਕ, ਕਿਆ ਨਸਲ ਕੁਆਲਿਟੀ ਪੂਰੀ।
ਹਾਂਜੀ, ਬਹੁਤ ਜ਼ਿਆਦਾ ਥਣ ਥੂਣ ਸੋਹਣਾ ਲੱਗਾ ਜੀ।
ਇਹ ਏਰੀਏ ਕਿਹੜੇ ਸਾਡੇ ਤੇ ਨਹੀਂ ਉਧਰੋਂ ਕਿਤੇ ਫੜ ਫੁੜ ਲਿਆਂਦੇ?
ਇਦਾਂ ਹੀ ਤੁਰਦੇ ਫਿਰਦੇ ਮਾਲ ਲੈ ਲਈਦਾ ਜੀ।
ਅੱਛਾ, ਤੁਰ ਫਿਰ ਕੇ ਮਾਲ ਲੱਭਿਆ।
ਹਾਂਜੀ ਹਾਂਜੀ। ਚੰਗੀ ਚੀਜ਼ ਤੁਹਾਨੂੰ ਪਤਾ ਥੋੜੀ ਜਿਹੀ ਘੱਟ ਲੱਗਦੀ, ਤੁਰ ਫਿਰ ਕੇ ਲੈਣੀ ਪੈਂਦੀ ਆ।
ਹਾਂ, ਪਿਓਰ ਆ ਗਈ ਨਾ, ਨੀਲੀ ਵੀ ਆ ਗਈ ਤੇ ਬੂਰੀ ਵੀ ਆ ਗਈ, ਅੱਖਾਂ ਉੱਖਾਂ ਵੀ ਪੂਰੀਆਂ ਹਨਾ।
ਹਾਂ, ਪਿਓਰ ਪਿਓਰ, ਸੂ ਤੇ ਵੀ ਦਾਗ ਹੈਗਾ।
ਕਿਆ ਬਾਤ। ਇਹ ਪਹਿਲਾ ਸੂਆ ਹੀ ਸੂਈ ਆ?
ਪਹਿਲਾ ਸੂਆ ਜੀ ਭਾਜੀ।
ਅੱਛਾ, ਦੂਜਾ ਵੀ ਕੋਈ ਮੰਨ ਲਏ ਤੇ ਭਾਵੇਂ ਆਪਦੀ ਸ਼ਰਧਾ ਮੰਨ ਲਏ ਹਨਾ, ਸਮਝ ਲਾ ਸਕਦਾ ਏ।
ਹਾਂਜੀ। ਚਲੋ ਉਹ ਆਪਦੀ ਆਪਣਾ ਅਗਲਾ ਆਪਦੀ ਸਮਝ ਲਾਵੇ ਜੀ ਭਾਜੀ, ਪਰ ਆਪਾਂ ਪਹਿਲਾਂ ਕਰਕੇ ਲਈ ਜੀ।
ਹਾਂ, ਤੁਹਾਨੂੰ ਤੇ ਪਹਿਲਾਂ ਨਹੀਂ ਅਗਲੇ ਨੇ ਦੱਸਿਆ।
ਹਾਂਜੀ ਹਾਂਜੀ।
ਤੇ ਮਗਰ ਕੱਟੀ ਆ ਗਈ ਹਨਾ।
ਮਗਰ ਵੀ ਕੱਟੀ ਜੀ।
ਕਿਆ ਬਾਤ ਏ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਤੇ ਬਾਈ ਪ੍ਰਦੀਪ, ਦੁੱਧ ਦੀ ਗੱਲ ਕਰੀਏ ਪੱਕਾ ਕਿੰਨਾ ਹੋਊਗਾ?
ਭਾਜੀ ਵਿਖਾਵਾ ਤੇ 11-12 ਕਿਲੋ ਦਾ ਵੀ ਆ, ਜਿਹੜਾ ਲੋਹੇ ਵਰਗਾ 10 ਕਿਲੋ ਠੰਡਾ ਦੁੱਧ ਹੋਊਗਾ ਜੀ।
10 ਕਿਲੋ ਧਾਰ ਬਣਾ ਮਾਰੇ ਤੇ ਠੰਡਾ ਦੁੱਧ ਹੋਊਗਾ।
ਹਾਂਜੀ, ਕੋਈ ਧਾਰ ਬਣਾ ਨਾ ਮਾਰੇ ਤੇ। ਚੋਣ ਚਾਣ ਇੱਕ ਨੰਬਰ ਦੀ,
ਚੋਣ ਤੇ ਥਣ ਹੀ ਬੜਾ ਚੰਗਾ ਲੱਗਾ ਰੇ।
ਬਹੁਤ ਜ਼ਿਆਦੀ ਚੋਣ ਆ ਜੀ।
ਹਾਂ ਸੱਜਣੋ, ਭਾਵੇਂ ਪਹਿਲਾ ਸੂਆ ਮੰਨ ਲਿਓ ਤੇ ਭਾਵੇਂ ਮੰਨ ਲਿਓ ਦੂਜਾ, ਚੀਜ਼ ਆ, ਕੋਈ ਬ੍ਰਾਂਡਡ ਪੀਸ ਆ ਤੇ ਮਗਰ ਵੀ ਕੱਟੀ ਆ, ਡਬਲ ਫਾਇਦਾ, 10 ਕਿਲੋ ਜਿਹੜਾ ਪੱਕਾ ਦੁੱਧ ਏ।
ਕੋਈ ਵੀ ਭੈਣ ਭਰਾ ਆਪਣੇ ਨਾਲ ਸੌਦਾ ਕਰਦਾ ਭਾਜੀ, ਐਦਾਂ ਹੀ ਮਹਿੰ ਆਪਦੀ ਮੰਗਾ ਲੇ।
ਹਾਂ। ਅੱਛਾ।
ਆਪਦੇ ਘਰੇ ਲਾਹ ਕੇ, ਤਸੱਲੀ ਕਰਕੇ ਚੋ ਕੇ ਫੇਰ ਆਪਾਂ ਨੂੰ ਰੁਪਈਏ ਦਵੇ।
ਹਾਂ। ਫਿਰ ਪੈਸੇ ਦਵੇ। ਹਾਂ, ਜੇ ਚੰਗੀ ਹੋਵੇ ਤੇ ਰੱਖ ਲੈ, ਜੇ ਮਾੜੀ ਹੋਵੇ ਤੇ ਲੱਦ ਕੇ ਘੱਲ ਦੇ।
ਹਾਂ। ਹਾਂ, ਆਪਦਾ ਕਿਰਾਇਆ ਦੇ ਦੇ, ਆਪਾਂ ਆਪਦੀ ਮਹਿੰ ਲੱਦ ਕੇ ਵਾਪਸ ਲੈ ਆਵਾਂਗੇ ਜੀ।
ਵਾਹ। ਨਹੀਂ ਪ੍ਰਦੀਪ, ਇਹ ਗੱਲ ਤੇਰੀ ਮੇਰੇ ਦਿਮਾਗ 'ਚ ਬਹਿ ਗਈ, ਇਹ ਗੱਲ ਨੂੰ ਤੂੰ ਬਹੁਤ ਵਧੀਆ, ਕਿਉਂਕਿ ਕਿਸੇ ਨਾਲ ਧੋਖਾ ਧਾੜੀ ਨਹੀਂ ਕਰਨੀ,
ਹਾਂਜੀ। ਹਾਂਜੀ ਹਾਂਜੀ ਹਾਂਜੀ। ਭਾਜੀ ਇੰਨਾ ਕੋਈ ਵੀ ਨਹੀਂ ਕਰਦਾ ਵੀ ਅਗਲੇ ਦੇ ਘਰੇ ਖੜ ਕੇ ਚਵਾ ਕੇ ਤੇ ਫੇਰ ਪੈਸੇ ਲੈ ਕੇ ਆਉਣੇ ਆ।
ਚਵਾ ਕੇ ਨਹੀਂ ਦਿੰਦਾ, ਨਹੀਂ ਦਿੰਦਾ, ਕਿਉਂਕਿ ਬੜਾ ਵੱਡਾ ਰਿਸਕ ਹੁੰਦਾ ਹੈ, ਨਹੀਂ ਜਾਂਦਾ।
ਆਪਣਾ ਚਲੋ, ਹਾਂ, ਆਪਣਾ ਮਾਲ ਸੁਥਰਾ, ਆਪਣਾ ਡੰਗਰ ਸੁਥਰਾ, ਆਪਾਂ ਫੇਰ ਹੀ ਕਿਹਾ ਵਾ।
ਇਹ ਤੁਹਾਡੀ ਬਹੁਤ ਵਧੀਆ ਸੋਚ ਆ, ਤੁਹਾਨੂੰ ਅੱਗੇ ਤੱਕ ਲੈ ਕੇ ਜਾਊਗੀ।
ਹਾਂਜੀ
ਬਹੁਤ ਵਧੀਆ, ਤੁਸੀਂ ਇਹ ਧੰਨਵਾਦ ਤੁਹਾਡਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਰੇਟ ਦੀ ਗੱਲ ਕਰੀਏ, ਕਿੰਨੇ ਦੀ ਦੇ ਦਈਏ?
ਰੇਟ ਚਲੋ ਜੇ ਬਾਹਰ ਫਿਰੀਏ ਤੇ ਫੇਰ ਤੇ ਬੜੇ ਤਾਂ ਵਾ ਲੋਕ, ਪਰ ਆਪਾਂ ਮੁੱਲ ਦਾ ਕੋਈ ਆਪਾਂ ਲੱਖ ਨਹੀਂ, ਕੋਈ ਇੱਕ ਪੰਜ ਨਹੀਂ, ਜੈਸ ਨੂੰ ਹੀ 95,000 ਦੀ ਝੋਟੀ ਦੇ ਦੇਣੀ ਆ ਜੀ।
ਹਾਂ ਹਾਂ। ਅੱਛਾ, ਜੈਸ ਨੋ ਠੀਕ ਹੈ, 1000 ਸਾਡੇ ਵੱਲੋਂ ਛੱਡ ਦਿਓ, ਜ਼ਿਆਦਾ ਨਹੀਂ ਹਨਾ, ਜ਼ਿਆਦਾ ਨਹੀਂ ਇਹਦੇ।
ਜੈਸ ਨੂੰ ਹੀ 95,000 ਦੀ, 100 ਰੁਪਿਆ ਕੋਈ ਨਹੀਂ, ਛੱਡ ਦਾਂਗੇ ਜੀ, ਕਰ ਦਾਂਗੇ ਜੀ ਮਾਨਤਾਨ।
ਤੇ 94,000 ਦੀ ਜੈਸ ਨੋ ਸੱਜਣੋ, ਵਿਰਲ ਦਾ ਹਿਸਾਬ ਲਾਓ, ਜਿਹੜੀ ਗੇਠ ਇੱਕ ਪੂਰੀ ਆ ਹਨਾ।
ਪਰ ਵੇਖ ਲਓ ਝੋਟੀ 10 ਕਿਲੋ ਦੁੱਧ ਦਾ ਕਰਮਾਂ ਵਾਲੀ ਥੱਲੇ ਲੋਹੇ ਵਰਗਾ
ਵਾਹ ਬਾਈ ਪ੍ਰਦੀਪ, ਪੂਛ ਫੜੀ ਕਰਾਂ। ਵਾਹ, ਗਿੱਠ ਦੀ ਵਿਰਲ ਆ ਵਿੱਚ ਸੱਜਣੋ ਪੈਂਦੀ, ਕੱਲਾ ਕੱਲਾ ਥਣ ਲੱਗਾ ਤੇ ਨਿਸ਼ਾਨੀਆਂ ਸਾਰੀਆਂ ਟੂਟਾ ਤੇ ਅੱਗੇ ਫੇਸ ਕੁਆਲਿਟੀ ਦੇ ਚੀਰ ਚੂਰ ਪੂਰਾ ਹੈ ਨਾ। 10 ਕਿਲੋ ਖੁੱਲਾ ਡੁੱਲਾ ਦੁੱਧ ਆ ਤੇ ਵਾਹ, ਬੂਰੀ ਨੀਲੀ ਰਾਵੀ
ਪੂਰਾ ਪੂਰਾ ਜੀ। ਬਾਕੀ ਆਪਾਂ ਦੋ ਦੇ ਦੇਣੀਆਂ, ਮਗਰ ਵੀ ਕੱਟੀ ਬੂਰੀ ਨੀਲੀ ਦੀ ਐਨ ਪਿਓਰ।
ਨਹੀਂ ਟੌਪ ਆ, ਜੀਂਦੀ ਰਵੇ, ਸੋਹਣੀ ਆ।
ਹਾਂਜੀ।
ਤੇ ਅੱਗੇ ਗੱਲ ਕਰੀਏ ਨੀਲੀ ਦੀ ਹਨਾ, ਇਹ ਦੂਜਾ ਸੂਆ ਆ ਗਈ, ਪਟਾ ਪੁਟਾ ਹਨਾ, ਟੇਢਾ ਪਟਾ।
ਅੱਗੇ ਆ ਗਈ ਜੀ। ਹਾਂਜੀ, ਟੇਢੇ ਕੱਟ ਚ ਆਪਣੇ ਕੋਲ। ਹਾਂਜੀ, ਆ ਬਸ
ਡੇਂਗਾ ਚੀਰ ਸੱਜਣੋ ਤੇ ਬਿੱਲੀ ਮਣਕੀ ਅੱਖ ਤੇ ਜਿਹੜੀ ਖੱਬੇ ਪਾਸੇ ਧਾਰੀ ਆ, ਕਿਆ ਬਾਤ ਏ।
ਇਹ ਵੀ ਝੋਟੀ ਗੱਭਣ ਆ, ਜੇ ਲੈ ਜੂਗੀ ਮੇਰੇ ਖਿਆਲ ਨਾਲ 5-4 ਦਿਨ, ਬੜੀ ਜ਼ਿਆਦੀ ਬਾਂਦੀ ਬੂੰਦੀ ਆ।
ਖੱਬਾ ਸੱਜਾ ਮੈਂ ਨਾ, ਕਿਆ ਬਾਤ ਏ। ਹੈਂ, ਸੋਹਣਾ ਹੀ ਆ ਯਾਰ, ਨਿਰਾ ਸੋਹਣਾ ਹੀ ਖਰੀਦਿਆ ਹਨਾ,
ਪਹਿਲੇ ਸੂਏ ਉਹ ਘਰ ਵਾਲੇ ਆਂਦੇ ਵੀ ਆਪਾਂ 13-14 ਕਿਲੋ ਦੁੱਧ ਚੋਇਆ ਝੋਟੀ ਥੱਲਿਓਂ।
ਪਾਇਆ ਉਹ ਜਾਤ ਪਾਤ ਵਾਲੀ ਆ।
ਹਾਂ ਹਾਂ, ਜਾਤ ਪਾਤ ਵਾਲੀ ਆ। ਤੁਹਾਨੂੰ ਪਤਾ ਜਿਹੜੀ ਨੀਲੀ ਦੀ ਇਹ ਨਾ ਬਹੁਤੀ ਵੱਡੀ ਹੁੰਦੀ, ਨਾ ਬਹੁਤੀ ਛੋਟੀ, ਵਿਚਲਾ ਮੇਲ ਹੀ ਹੁੰਦਾ।
ਇਹ ਮਧਰੀਆਂ ਡੌਲੀਆਂ ਚ ਆਮ ਮੈਂ ਹੁੰਦੀ ਆ ਨੀਲੀ ਦੀ, ਜਿਹੜੀ ਹੁੰਦੀ ਮੋਹਰਾ ਉੱਚੀ ਲੱਤ ਦੀ ਖੜੀ ਦੀ ਹੁੰਦੀ ਆ ਹਨਾ।
ਹਾਂ, ਮਧਰੀ ਡੋਲੀ ਜਾਂਦੀ ਆ। ਹਾਂਜੀ ਹਾਂ, ਉੱਚੀ ਲੱਤ ਦੀ ਆ। ਜਿਹੜੀ ਨੀਲੀ ਦੀ ਮਹਿੰ ਆ ਉਹ ਮਧਰੇ ਕੱਦ 'ਚ ਹੀ ਆਉਣੀ ਭਾਜੀ।
ਉਹ ਮਧਰੀਆਂ ਡੌਲੀਆਂ ਖਾਸ ਕਰਕੇ ਫੇਰ ਹੀ ਨੀਲੀ ਆਉਣੀ ਆ ਨਾ।
ਹਾਂਜੀ ਹਾਂਜੀ।
ਠੀਕ ਆ। ਤੇ
ਇਹਦੇ ਥਣਾਂ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਰੰਟੀ ਹੋਊਗੀ ਜੀ।
ਅੱਛਾ, ਦੁੱਧ ਤਿੱਪ ਦੀ ਨਹੀਂ, ਦੁੱਧ ਇੱਕ ਤਿੱਪ ਦੀ ਵੀ ਨਹੀਂ ਗਰੰਟੀ, ਦੁੱਧ ਪਾਏ ਦਾ ਉਹਨਾਂ ਮਾਲਕਾਂ ਨੇ ਦੱਸਿਆ 13 ਕਿਲੋ ਹਨਾ।
ਇਹ ਵੀ ਆਪਾਂ, ਹਾਂਜੀ ਹਾਂ, ਦੁੱਧ ਅਗਲੇ ਦੇ ਪਾਏ ਦਾ ਭਾਜੀ। ਹਾਂ, ਉਹਨਾਂ ਦੇ ਦੱਸਣ ਮੁਤਾਬਕ ਆਪਾਂ ਦੱਸਤਾ ਭਰਾਵਾਂ ਨੂੰ, ਗਾਂਹ ਅਗਲਾ ਆਪਦੀ ਸਮਝ ਵੇਖੇ ਜੀ।
ਹਾਂ, ਬਾਕੀ ਅੰਦਾਜ਼ਾ ਲਾ ਲਾ ਲੂ ਕੇ ਵਿਖਾਓ, ਕਿਉਂਕਿ ਸਾਰੇ ਸੂਝਵਾਨ ਨੇ ਕਿੰਨਾ ਪਾਉਣਾ ਇਹ ਐਡਗਾ ਸਾਰੇ ਭਰਾ ਲਾਉਣ।
ਹਾਂ, ਬਾਕੀ ਅਜੇ ਸੂੰਦੀ ਸੂੰਦੀ ਟੱਪ ਹੀ ਲਾ ਦੂਗੀ ਤੇ ਕਰਮਾਂ ਵਾਲੀ
ਨਹੀਂ ਸੂਣ ਦੀ ਨਹੀਂ, ਸੂਣ ਸਾਣ ਦਾ ਨਹੀਂ ਇਹਨੂੰ ਕੋਈ ਪਤਾ, ਪੂੜੇ ਪੜੇ ਅਜੇ ਨਹੀਂ ਕੋਈ ਫਿਸੇ ਖਾਸ, ਹਫਤਾ ਖੁੱਲਾ ਡੁੱਲਾ ਲੈ ਜੂ ਜਾਪਦਾ ਨਾ, ਲੈ ਜੂਗੀ।
ਨਾ, ਅਜੇ ਕੋਈ ਗੱਲਬਾਤ ਨਹੀਂ ਜੀ। ਹਾਂਜੀ, ਲੈ ਜੂਗੀ ਜੀ ਮਹਾਰਾਜ।
ਪੁੜੇ ਪੜੇ ਨਹੀਂ ਸੱਜਣੋ, ਵੇਖ ਲਓ ਆਪੇ ਫਿਸੇ।
ਚਲੋ ਇਹਨਾਂ ਵਾ ਗੱਡੀ ਚੜਿਆ ਡੰਗਰ ਦਿਹਾੜੀ ਸੰਗ ਹੋ ਸਕਦਾ ਪਹਿਲਾਂ ਸੂਪੇ।
ਕਿਆ ਬਾਤ ਹੈ। ਨਹੀਂ ਸੋਹਣਾ ਹੈ, KDM ਦਾ ਖਰੀਦ ਕੇ ਲਿਆ ਯਾਰ ਕਿਰਮ, ਚੰਗੀ ਆ ਸੱਜਣੋ।
ਬਾਕੀ ਤੋਰਾ ਤੋਰਾ ਕਰੋ ਜੱਗ।
ਵੇਖੋ ਕਹਿੰਦੇ ਘਰ ਦਾ ਦਾਣਾ ਪਾਣੀ ਲਿਖਿਆ ਜਾਂਦਾ ਏ, ਤੇ ਮੈਂ ਚੰਗੀ ਆ, ਸਾਰੀਆਂ ਹੀ ਨਿਸ਼ਾਨੀਆਂ ਜਿਹੜੀਆਂ ਕਵਰ ਆ। ਵਾਹ, ਟੇਢਾ ਕੱਟ, ਕਿਆ ਬਾਤ ਏ।
ਤੋਹਫੇ ਕੱਢ ਕੇ ਲਿਆਏ ਜੇ ਐਤਕੀਂ, ਹੈਂ?
ਹਾਂਜੀ।
ਠੀਕ ਆ ਜੀ।
ਮੈਂ ਭੈਣ ਭਰਾਵਾਂ ਹੋਈਏ ਸਾਹਮਣੇ ਇੱਕ ਵਾਰੀ ਫੇਰ।
ਨਹੀਂ ਨਹੀਂ ਜੀ ਨਹੀਂ, ਜਦੋਂ ਕੰਮ ਹੀ ਇਹ ਕਰਨਾ ਹੈ ਤੇ ਫਿਰ ਸੰਗ ਕਾਹਦੀ, ਹਨਾ?
ਬਸ ਜੀ ਬਸ।
ਜਦੋਂ ਉਹਨਾਂ ਨੱਚਣ ਡੈ ਪਏ, ਘੁੰਡ ਕਾਹਦਾ?
ਹਾਂਜੀ ਹਾਂਜੀ।
ਕੰਮ ਕਰਨਾ, ਮਾਲ ਲਿਆਵਾਂਗੇ, ਦਵਾਂਗੇ ਭੈਣ ਭਰਾਵਾਂ ਨੂੰ, ਚੰਗਾ ਹੋਊਗਾ ਤੇ ਕੋਈ ਯਾਦ ਕਰੂਗਾ ਕਿ ਚੀਜ਼ ਦਿੱਤੀ ਹੈ, ਤੇ ਮਾੜਾ ਪੈ ਜੇ ਤੇ ਫਿਰ ਅਗਲਾ ਉਲਾਂਭਾ ਦਿੰਦਾ।
ਭਾਜੀ ਚੰਗੀ ਚੀਜ਼ ਦਵਾਂਗੇ ਤੇ ਆ ਕਰਮਾਂ ਵਾਲੀ।
ਇਹ ਆ ਕਿ ਚਲੋ ਚੀਜ਼ ਕੋਈ ਚੰਗੀ ਦਾ ਹੀ ਨਾਮ ਬਣਦਾ ਏ, ਬ੍ਰਾਂਡ ਵਾਲੀ ਚੀਜ਼ ਜਿਹੜੀ ਖਾਸ ਕਰਕੇ। ਤੇ
ਚੰਗੀ ਚੀਜ਼ ਭੈਣ ਭਰਾਵਾਂ ਨੂੰ ਭਾਜੀ ਦਵਾਂਗੇ ਤੇ ਗਾਂਹ ਵੀ ਅਗਲਾ ਫੋਨ ਕਰਦਾ ਜੀ।
ਹਾਂ ਬਾਈ ਜੀ, ਫਿਰ
ਜੇ ਆਪਾਂ ਗੰਦ ਦੇ ਦਾਂਗੇ ਤੇ ਮੁੜ ਕੇ ਉਹਨਾਂ ਹੋਰ ਦਸਾਂ ਨੂੰ ਦੱਸਣਾ।
ਨਹੀਂ ਜੀ ਨਹੀਂ।
ਹਾਂਜੀ।
ਤੇ ਗੱਲ ਕਰੀਏ ਰੇਟ ਦੀ, ਇਹ ਕਿੰਨੇ ਕੁ ਦੀ ਦੇ ਦਈਏ?
ਹਨਾ ਦੇ ਦਈਏ ਭਾਜੀ ਇੱਕ ਪੰਜ ਦੀ ਇਹ।
ਤੇ ਉਹ ਚੋਂ ਪਿਆਰ ਮੁਹੱਬਤ।
2000 ਕਰ ਦਈਏ ਛੋੜ, ਇੱਕ ਤਿੰਨ ਦੀ ਦੇ ਦਈਏ।
ਵੇਖ ਲਓ, ਤੁਹਾਡੀ ਖੁਸ਼ੀ ਆ।
ਤੁਸੀਂ ਦੱਸ ਦਿਓ ਮਹਾਰਾਜ, ਤੁਸੀਂ ਕਰਾ ਲਓ, ਕੋਈ ਗੱਲ ਨਹੀਂ।
ਹੋਰ ਕਰ ਦਿਓ, ਮੈਂ ਤਾਂ ਨਾ ਜਿਵੇਂ ਤੁਹਾਨੂੰ ਚੰਗਾ ਲੱਗਦਾ।
ਇਹ ਜੀ ਚੋਂ 100 ਰੁਪਈਆ ਹੀ ਭਾਜੀ ਆਪਾਂ ਛੋੜ ਕਰਨੀ, ਪੂਰੇ ਲੱਖ ਦੀ ਝੋਟੀ ਦੇਣੀ ਆ ਜੀ।
ਪੂਰੇ ਲੱਖ ਦੀ?
ਹਾਂ, ਪੂਰੇ ਲੱਖ ਦੀ ਜੀ ਚੋਂ 100 ਰੁਪਈਆ ਹੀ ਛੋੜ ਕਰਨੀ ਆ ਜੀ।
ਠੀਕ ਆ।
ਹਾਂਜੀ, ਬਾਕੀ ਬਾਂਦੀ ਬੂੰਦੀ ਬੜੀ ਕਰਮਾਂ ਵਾਲੀ, ਅਜੇ ਦਿਨ ਪੰਜ ਚਾਰ ਲੈਂਦੀ ਆ ਜੀ।
ਹੂੰ ਹੂੰ ਚੱਲ ਕੋਈ ਨਹੀਂ, ਕਰ ਦਿਓ, ਹਜ਼ਾਰ ਛੱਡ ਦਿਓ ਕੋਈ।
ਇਹ ਵੀ ਵੀਰ ਭਰਾ ਕੋਈ ਕੋਈ ਨਹੀਂ ਗੱਲ, ਛੱਡ ਦਾਂਗੇ ਜੀ, ਕਰ ਦਾਂਗੇ ਜੀ ਮਾਨ।
ਹਾਂ, ਛੱਡ ਦਿਓ ਹਜ਼ਾਰ ਦੋ ਹਜ਼ਾਰ, ਕੁਛ ਨਹੀਂ ਹੁੰਦਾ ਆਪਾਂ ਨੂੰ। ਤੇ ਦੇ ਦਿਓ, ਬਾਕੀ ਮਾਣ ਤਾਣ ਘਰ ਆਇਆਂ ਦਾ ਥੋੜਾ ਬਹੁਤਾ ਕਰ ਦਿਓ।
ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਜੀ, ਜ਼ਰੂਰ ਕਰਾਂਗੇ ਜੀ ਭਾਜੀ।
ਇਹ ਵੀ ਦੂਜਾ ਸੂਆ?
ਇਹ ਵੀ ਦੂਜਾ ਸੂਆ ਝੋਟੀ ਜੀ।
ਵਾਹ ਜੀ ਵਾਹ, ਹਨਾ?
ਇਹ ਜੇ ਲੈਂਦੀ ਆ 10 ਦਿਨ ਲੈਂਦੀ ਆ ਜੀ ਠੰਡੇ ਹੀ।
ਠੀਕ ਆ।
ਹਾਂਜੀ, ਬਾਂਦੀ ਬੂੰਦੀ ਬੜੀ ਕਰਮ ਵਾਲੀ, ਮਧਰੀ ਡੋਲੀ ਚ ਆ ਗਈ ਜੀ।
ਬਾਕੀ ਬਣੂ ਤੁਹਾਨੂੰ ਚੰਗੀ, ਹਨਾ? ਇਹ ਵੀ ਮਧਰੀ ਡੌਲੀ ਜਿਆ। ਨੀਲੀ ਚ ਖਿਆਲ ਰੱਖਦੀ ਆ।
ਹਾਂਜੀ ਹਾਂਜੀ,
ਪਿੱਛਾ ਪੁੱਛਾ ਚੰਗਾ ਚੌੜਾ ਇਹਦਾ ਵੀ ਕਰਮਾਂ ਵਾਲੀ ਦਾ।
ਇਹ ਥੋੜੀ ਬਾਰਡਰ ਬੈਲਟ ਚ ਆ ਜਾਂਦੀ ਕਰਮ ਵਾਲੀ।
ਹਾਂ, ਖੁੱਲ ਗਏ, ਤੋਰਾ ਤਾਰਾ ਕਰਾ ਦਈਏ ਚੈੱਕ।
ਹਾਂ ਜ਼ਰੂਰ ਜੀ।
ਸਿੰਗ ਸੁੰਗ ਇਹਦਾ ਵੀ ਸੋਹਣਾ। ਇਹ ਵੀ ਦੂਜਾ ਸੂਆ ਹੀ ਹਨਾ?
ਸਿੰਗ ਸੁੰਗ ਬਹੁਤ ਜ਼ਿਆਦਾ ਨਿੱਕਾ ਜੀ। ਹਾਂਜੀ, ਦੂਜਾ ਸੂਆ ਜੀ ਭਾਈ।
ਦੂਜਾ ਦੂਜਾ ਨੇ। ਦੁੱਧ 12-13 ਕਿਲੋ ਤੇ ਨਹੀਂ ਛੱਡਦੀ।
ਆਰਾਮ ਨਾਲ ਹੀ ਭਰ ਜੂ ਜੀ ਇਹਨਾਂ ਦੇ।
12 ਕਿਲੋ ਤੇ ਨਹੀਂ ਛੱਡਦੀ।
ਹਾਂਜੀ,
ਝੋਟੀ ਸੋਹਣੀ ਆ, ਮਧਰੀਆਂ ਗੋਡੀਆਂ ਚ ਆ। ਲਓ ਜੀ, ਕਿਆ ਬਾਤ, ਸੋਹਣੀ ਆ। ਲਓ।
ਦਿਨ ਹੀ ਦਿਨ ਜਿਹੜੇ ਕਰਮਾਂ ਵਾਲੀ ਲੈਂਦੀ ਆ, ਬਾਕੀ ਸੁਥਰੀ ਬੜੀ ਝੋਟੀ।
ਹਾਂ ਹਾਂ, ਦਿਨ ਆਹੋ 10 ਲੈ ਗਈ ਦੇ 10 ਦਿਨਾਂ ਜਿੰਨੇ ਪਟਾਕੇ ਪਾ ਜੂ।
ਹਾਂਜੀ,
ਤੇ ਰੇਟ ਦੀ ਗੱਲ ਕਰੀਏ ਤੇ ਕਿੰਨੇ ਦੀ ਫਿਕਸ ਜੀ ਕਰ ਦਈਏ?
ਇਹਦਾ ਮੁੱਲ ਕੋਈ 95 ਲੱਖ ਨਹੀਂ ਜੀ, ਹਾਂ ਨਾ 90,000 ਦੀ ਝੋਟੀ ਦੇ ਦਾਂਗੇ।
ਅੱਛਾ, 90 ਚੋਂ ਪਿਆਰ ਮੁਹੱਬਤ।
ਤੁਸੀਂ ਕਰਾ ਲਓ, ਮੈਂ ਨਾ ਜਿੰਨਾ ਕਰਾਉਣਾ,
85 ਦੀ ਕਰ ਦਈਏ?
ਧੱਕਾ ਹੋ ਜਾਣਾ ਇਹ ਜ਼ਿਆਦਾ।
ਜਾਣ ਦਈਏ, ਹਾਂ ਤੇ ਨਾ ਹੀ।
ਚਲੋ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਨਾ?
ਉਹ ਚੋਂ ਫਿਰ ਭੈਣ ਭਰਾ ਨੂੰ ਆਪਾਂ ਛੋੜ ਹੀ ਕਰਨੀ ਵੀਰ ਜੀ, ਆਪਦੀ ਖੁਸ਼ੀ ਨਾਲ 500 ਕਰ ਦਈਏ, 200 ਕਰ ਦਈਏ।
ਠੀਕ ਆ। ਸੱਜਣੋ, 85,000 ਆ ਤੇ ਉਹ ਚੋਂ ਥੋੜਾ ਬਹੁਤਾ ਕੋਈ ਛੋੜ ਛੱਪਾ ਹੀ ਹੋਣਾ, ਕੋਈ ਜ਼ਿਆਦਾ ਮਾਣ ਤਾਣ ਨਹੀਂ ਹੋਣਾ।
ਬਾਕੀ ਇਹ
ਝੋਟੀ ਸੋਹਣੀ ਆ, ਦੂਜਣ ਆ, ਦੂਜਾ ਸੂਆ, ਮਧਰੀ ਡੌਲੀ ਦੇ ਵਿੱਚ ਆ। ਪਿੱਠ ਪਿੜੇ ਦੀ ਜਿਹੜੀ ਆ ਤੁਸੀਂ ਆਪ ਵੇਖ ਸਕਦੇ ਜੇ, ਸ਼ਾਨਦਾਰ ਚੌੜਾਈ ਚੁੜੀ ਆਵੇ।
ਠੰਡੀ ਠੁੰਡੀ ਬੜੀ ਆ ਜੀ।
ਹਾਂ, ਬਣਨੀ ਅਜੇ ਝੋਟੀ।
ਹਾਂ, ਬਣੂਗੀ ਅਜੇ ਤੇ ਕਰਮਾਂ ਵਾਲੀ।
ਥਾਂ ਨੋਕ ਵਾਲਾ, ਚਵਾਈ ਵੀ ਚੰਗੀ ਨਿਕਲੂਗੀ ਕਰਮਾਂ ਵਾਲੀ ਦੀ।
ਬਾਕੀ ਜਿਹੜੇ ਦਿਨਾਂ 'ਚ ਇਹਨਾਂ ਸੂਣਾ ਉਦੋਂ ਤੁਹਾਨੂੰ ਪਤਾ ਅੱਖਾਂ 'ਚੋਂ ਵੀ ਦੁੱਧ ਸੁੱਕ ਜਾਂਦਾ, ਇਹਨਾਂ ਕਰਮਾਂ ਵਾਲੀਆਂ ਸਾਰਾ ਸੂਆ ਪਿਆਉਣਾ।
ਸੁੱਕ ਜਾਣਾ। ਹਾਂ, ਚੰਗੀਆਂ ਸੱਜਣੋ ਮੈਂ ਤਿੰਨੇ ਹੀ ਬਾਈ ਦੇ ਕੋਲ।
ਹਾਂਜੀ, ਤਾਜ਼ੀਆਂ ਸੂਈਆਂ ਕਰਮਾਂ ਵਾਲੀਆਂ।
ਤੇ ਨੀਲੀ ਰਾਵੀ ਜਾਂ ਦੋ ਜੋੜਾ ਜਿਹੜਾ, ਇਹਨਾਂ ਦੀ ਖਰੀਦਦਾਰੀ ਜ਼ਰੂਰ ਕਰਿਓ। ਜਿਹੜਾ ਵੀ ਚੰਗਾ ਲੱਗੇ ਪੀਸ ਚੁਣ ਸਕਦੇ ਜੇ। ਠੀਕ ਹੈ ਜੀ, ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਰੱਬ ਰਾਖਾ ਜੀ।